ਹਾਂ, ਸ਼ੈਂਕ ਦੇ ਛਿੱਟੇ ਪਾਤੇ। ਜਿੰਨਾ ਮੈਂ ਸ਼ੈਂਕ ਨੂੰ ਕਹਾਂ ਨਾ ਸਾਫ਼ ਰੱਖਣਾ। ਇੱਥੇ ਰਿਓ, ਇੱਥੇ ਰਿਓ। ਲੈ ਕੋਠੇ ਤੇ ਕੱਪੜੇ ਲਾਉਣੇ। ਧੁੱਪ ਬਹੁਤ ਜ਼ਿਆਦਾ ਆ, ਆ ਜਾਓ ਉੱਪਰ।
ਸਰਾਣੇ ਦਾ ਰੂੰ ਪਿੰਜਣ ਅੱਗੇ ਕੀ ਕਰਨੀ ਸੀ ਤੂੰ? ਆਹ ਕੀ ਲਾਤਾ? ਉਹ ਇੱਥੇ ਥੋੜੀ ਸਿੱਟੀ ਦਾ ਪਾਗਲੇ,
ਆ ਆ ਟੈਲਾਂ
ਉਹ ਫਰਸ਼ ਤੇ ਥੋੜੀ ਸਿੱਟੀ ਦਾ ਹੈਗਾ।
ਟੈਲਾਂ ਸਾਫ਼ ਕਰਨੀਆਂ। ਡਿੱਗ ਗਿਆ ਹੁਣ।
ਮੈਨੂੰ ਨਹੀਂ ਲੱਗਦਾ ਇਹ ਹੋਣਗੇ, ਮੈਨੂੰ ਨੀ ਲੱਗਦਾ ਇਹ ਹੋਣਗੇ।
ਹੈਂ, ਦੇਖ ਲੈਨੇ ਆ।
ਉਹ ਥੋੜਾ ਥੋੜਾ ਪਾ, ਤੂੰ ਸਾਰਾ ਥੱਲੇ ਮਧੇਰੀ ਜਾਨੀ। ਲੈ ਸਾਰਾ ਥੱਲੇ ਸਿੱਟਤਾ ਹਾਰਪਿਕ ਤੂੰ, ਹਾਰਪਿਕ ਲੈ ਕੇ ਆਈ।
ਲੈ ਕੇ ਨਹੀਂ ਆਈ, ਕਦੋਂ ਦਾ ਹੀ ਲਿਆਂਦਾ। ਤੁਸੀਂ ਬਾਕੀਆਂ ਨੂੰ ਕਹਿਣ ਲੱਗ ਪਏ। ਰੋਜ਼ ਹੀ ਲਾਈਦਾ ਹਰ।
ਇੰਨਾ ਥੋੜੀ ਸਿੱਟੀ ਦਾ,
ਹਾਏ ਹਾਏ।
ਸਾਰੇ ਲਾਣਾ ਚਾਰ ਪਿਕ,
ਹੂੰ
ਸਾਰੇ ਪਾਸੇ ਲਾਣਾ।
ਹਾਂ, ਹੁਣ ਫਰਸ਼ ਪੱਕ ਗਿਆ, ਹੁਣ ਮੈਂ ਕਿਹਾ ਚੱਲ ਹਾਰਪਿਕ ਨਾਲ ਸਾਫ਼ ਕਰ ਦੂੰ। ਸਾਰੇ ਕਹਿੰਦੇ ਹਾਰਪਿਕ ਨਹੀਂ ਲਾਉਂਦੇ, ਹਾਰਪਿਕ ਨਹੀਂ ਲਾਉਂਦੇ। ਤੂੰ ਹਾਰਪਿਕ ਲਾ ਗਈ। ਪਤਾ ਕੀ ਕੰਮ ਚੱਲਣ ਦਿਆ ਸੀ ਤੇ ਦੋ ਦਿਨ ਸਾਡੇ ਬਾਥਰੂਮ ਨਹੀਂ ਸਾਫ਼ ਹੋਏ, ਤਾਂ ਕਰਕੇ ਹੀ।
ਚਲੋ ਕੋਈ ਗੱਲ ਨੀ।
ਕਹਿੰਦੇ ਆਪਣਾ ਬੂਥਾ ਸਵਾਦ ਹੀ, ਆਪਣਾ ਬੂਥਾ ਕਹਿੰਦੇ ਏਦਾਂ ਚਮਕਾ ਕੇ ਰੱਖਦੀ। ਮੇਰਾ ਬੂਥਾ ਚਮਕਿਆ ਦੇਖੋ ਤਾਂ।
ਬੂਥਾ ਜ਼ਰੂਰੀ ਹੈ ਸਾਨੂੰ, ਕਹਦੇ ਕਹਿਣਾ ਮੈਨੂੰ ਮੂੰਹ ਜ਼ਰੂਰੀ ਆ। ਆਪ ਹੀ ਨੇ ਅੱਗੇ ਤੋਂ ਕਹਿਣਾ ਕਿ ਕਹਿ ਮੈਨੂੰ ਮੂੰਹ ਜ਼ਰੂਰੀ ਆ ਜ਼ਿਆਦਾ ਆਪਣਾ ਸਵਾਲ।
ਆਹੋ।
ਉਹਦੇ ਲੱਗ ਗਈ ਆ ਸੱਟ ਤੇ ਉਹਦੇ ਲਾਉਣ ਲੱਗੇ ਬੈਂਡੇਡ। ਆ ਫੜ, ਸਫਾਈ ਕਰਦੀ ਸੀ ਇੱਥੇ, ਪਤਾ ਨੀ ਕੀ ਲੱਗ ਗਿਆ ਇਹਦੇ।
ਹੈਂ, ਹਾਲਾ ਬੰਦ, ਇੱਟ ਲੱਗ ਗਈ।
ਕੀ ਲੱਗਾ? ਇੱਕ ਲਾ ਲਾ।
ਮੈਂ ਤਾਂ ਲਾਉਣੀ ਵੀ ਨਹੀਂ ਆਉਂਦੀ। ਉਹ ਚਲਾਇਆ ਨਹੀਂ
ਇੱਥੋਂ ਇੱਦਾਂ ਕੀਤੀ ਸਫਾਈ ਜੀ। ਵਾਸ਼ਿੰਗ ਮਸ਼ੀਨ ਚੱਕ ਕੇ ਥੱਲੇ ਬਾਲੇ ਰੱਖਤੇ। ਇੱਥੇ ਜੋ ਖਲਾਰਾ ਖਲੂਰਾ ਸੀ ਚੱਕ ਕੇ ਪਰੇ ਕਰਤਾ। ਇੱਥੇ ਸਾਈਕਲ ਖੜਾ ਹੁੰਦਾ ਆ, ਸਾਈਕਲ ਇੱਥੇ ਖੜਾ ਕਰਨਾ ਪੈਣਾ, ਜਗ੍ਹਾ ਹੈ ਨਹੀਂ ਗੀ, ਜਗ੍ਹਾ ਦੀ ਕਮੀ ਆ।
ਸਾਈਕਲ ਸਾਇ ਰਸੋਈ ਚ ਬਾਹਰ ਦੀ, ਕਿਉਂਕਿ ਇਹ ਥੱਲੇ ਫਿਰ ਕਿਆਰੀ ਨਹੀਂ ਸਾਫ਼ ਹੁੰਦੀ।
ਤੇ ਆਹ ਜਿਹੜੀ ਕਿਆਰੀ ਆ, ਆਪਾਂ ਇਹਦੀ ਕਟਿੰਗ ਕਰ ਦੇਣੀ ਆ, ਫੁੱਲਾਂ ਦੀ ਵੀ ਕਟਿੰਗ ਕਰ ਦੇਣੀ ਆ।
ਸਾਈਕਲ ਖੜਾ।
ਆਹ ਜਿਹੜੀ ਕਰੇਲਿਆਂ ਦੀ ਵੇਲੇ ਪੱਟ ਕੇ ਪਰੇ ਸਿੱਟਣੀ ਆ।
ਕੱਲ੍ਹ ਕਮੈਂਟ ਆਇਆ ਸੀ, ਕਹਿੰਦੇ ਸਾਰੇ ਕਹਿੰਦੇ ਘਰ ਦੀ ਸਫਾਈ ਦਾ ਵਲੋਗ ਬਣਾਓ, ਤਾਂ ਕਰਕੇ।
ਆਪਾਂ ਕਰੇਲਿਆਂ ਦੇ ਵੇਲੇ ਪੱਟ ਕੇ ਪਰੇ ਮਾਰ। ਲਓ ਜੀ, ਇਹ ਸ਼ੈਂਕ ਸ਼ੁੰਕ ਸਾਰੇ, ਕਿਉਂਕਿ ਅੰਦਰ ਸਾਡਾ ਕੰਮ ਕੰਪਲੀਟ ਹੋ ਗਿਆ। ਹੁਣ ਸੀਮੈਂਟ ਸਮੂਟ ਨਹੀਂ ਡਿੱਗਣਾ ਹੈਗਾ ਤੇ ਹੁਣ ਆਪਾਂ ਸਾਰਾ ਕੁਝ ਫਿਨਿਸ਼ ਕਰ ਦੇਣਾ ਆ। ਇੱਥੋਂ ਜੋ ਵੀ ਸਫਾਈ ਸਫੂਈ ਸਾਰੀ ਕਰ ਦੇਣੀ ਆ।
ਕਰੀਦਾ ਰੋਜ਼ ਹੀ ਆ, ਪਰ ਇੰਨਾ ਟਾਈਮ ਨਹੀਂ ਹੁੰਦਾ ਕਿ ਰੋਜ਼ ਦਿਖਾਈਏ। ਮੈਂ ਕਿਹਾ ਜਿਹੜੇ ਕਮੈਂਟ ਕਰਦੇ ਸੀ ਨਾ
ਕਰੀਦਾ ਰੋਜ਼ ਹੀ ਆ, ਫਿਰ ਰੋਜ਼ ਇੱਕ ਚੀਜ਼ ਥੋੜ੍ਹੀ ਦੇਖਣੀ ਸਾਰਿਆਂ ਨੇ।
ਉਹੀ ਤੇ ਮੈਂ ਤਾਂ ਕਰਕੇ ਕਿਹਾ, ਮੈਂ ਕਿਹਾ ਫੇਰ ਹਾਰਪਿਕ ਦਿਖਾਈ ਦਿੰਦੇ ਆ, ਕਈ ਕਹਿੰਦੇ ਹਾਰਪਿਕ ਨਹੀਂ ਲਾਉਂਦੇ ਤੁਸੀਂ।
ਰੋਜ਼ ਹੁਣ ਹਾਰਪਿਕ ਥੋੜ੍ਹੀ ਦਿਖਾਲੀ ਜਾਣਾ। ਆ ਪਲੇਟ ਜੀ ਤਾਂ ਐਵੇਂ ਹੀ ਲਾਈ ਯਾਰ,
ਯਾਰ ਇੱਥੇ ਬੁੱਚ ਟੰਗ ਹੁੰਦੇ ਆ, ਆਈ ਐਵੇਂ ਕਿੱਦਾਂ ਲਾਈ ਜਾਓ।
ਉੱਧਰ ਹਿੱਲੀ ਜਾਂਦੀ ਹੈ, ਕੱਸਣੇ ਵਾਲੀ ਹੈ ਬਾਸ਼ਲਾਂ ਦੇ ਵੀ।
ਉਹ ਕੋਈ ਨਹੀਂ ਹਿੱਲੀ ਜਾਂਦੀ। ਇਹ ਤੇ ਕਿਹੜਾ ਭਾ- ਭਾਰੀ ਚੀਜ਼ ਰੱਖੀ ਦੀ ਕੋਈ।
ਸ਼ੈਂਕ ਵੀ ਹਿਲਦਾ ਏ, ਅੰਦਰ ਨਾਟ ਨਹੀਂ ਲੱਗੇ ਇਹਦੇ ਚੰਗੀ ਤਰ੍ਹਾਂ।
ਲਓ ਜੀ, ਚਮਕ ਗਿਆ ਸਾਰਾ ਕੁਝ। ਆ ਇੱਥੇ ਕਦੋਂ ਢੇਰ ਲਾਇਆ ਮਸ਼ੀਨ ਦੇ ਕੱਪੜਿਆਂ ਦਾ?
ਧੋਣ ਵਾਲੇ ਆ, ਧੋਣ ਵਾਲੇ ਮਸ਼ੀਨ ਤੇ ਰੱਖਣੇ।
ਨਾਲੋਂ ਨਾਲ ਹੀ ਕੱਢ ਦਿਆ ਕਰੋ ਨਾ ਜਿਹੜੇ ਜਿੰਨੇ ਨੇ ਹੁੰਦੇ ਆ।
ਤੇ ਤੁਹਾਨੂੰ ਪਤਾ ਦੋ ਦਿਨ ਵੰਡ ਗਏ ਸੀ ਤੇ ਉਹ ਉਹ ਇਕੱਠੇ ਹੋ ਗਏ ਹੁਣ ਕੱਪੜੇ ਸਾਰੇ।
ਆਹ ਖਲਾਰਾ ਚੱਕਿਆ ਇੱਧਰ ਸਾਰਾ।
ਬਹੁਤ ਇੱਧਰ ਖਲਾਰਾ ਸੀ, ਦੀਦਾ ਹੀ ਨਹੀਂ ਕੁਝ। ਮਸ਼ੀਨ ਵੀ ਸਾਡੀ ਖਰਾਬ ਹੁੰਦੀ ਸੀ ਏਦਾਂ, ਮਸ਼ੀਨ ਖਰਾਬ ਹੁੰਦੇ ਹੀ
ਆ ਰਿਹਾ ਜੀ, ਲਾ ਦੇ ਸਾਰੇ। ਪਾਣੀ ਹੈ ਨੀ ਗਾ, ਨਾ ਕਰੀ ਜਾ। ਮੋਟਰ ਬੰਦ ਕਰਕੇ ਆਉਣੀ ਪੈਣੀ ਆ, ਪਾਣੀ ਤਾਂ ਹੈ ਹੀ ਨਹੀਂ।
ਇਹ ਤਾਂ ਰੋਜ਼ ਲਾਈ ਦੀ ਆ, ਇਹ ਜੰਮ ਜਾਂਦੀ ਆ
ਰੋਜ਼ ਤੋਂ ਫਸਲ ਆਉਣੀ ਆ।
ਤੇ ਜੰਮ ਹੀ ਜਾਂਦੀ ਆ। ਉਹ ਦੋ ਦਿਨ ਨਾ ਘਰੇ ਆਈ, ਕੀ ਹਾਲ ਹੋਇਆ ਹੁੰਦਾ ਦੇਖਿਆ ਨੀ।
ਫਿਨਿਸ਼ਿੰਗ ਬਣੀ ਆ ਇਹਦੀ, ਕਿੱਦਾਂ ਲੱਗ ਰਿਹਾ ਜਰੂਰ ਦੱਸਿਓ ਕਮੈਂਟ ਬਾਕਸ ਵਿੱਚ। ਉਹ ਕੱਪੜੇ ਜਿਹੜੇ ਧੋਣੇ ਵਾਲੇ ਆ, ਬਾਕੀ ਸਾਰਾ ਕੰਮ ਓਕੇ ਆ।
ਹਲੇ ਕੰਮ ਬਹੁਤ ਪਿਆ ਹੈ ਹਲੇ ਕਰਨ ਵਾਲਾ।
ਤੇ ਇੱਧਰ ਆਪਾਂ ਚੱਕ ਲਿਆ ਇੱਕ ਸਾਈਡ, ਇਹ ਸਾਰਾ ਚੱਕਣਾ ਖਲਾਰਾ ਇੱਥੋਂ।
ਉਹ ਤਾਂ ਦੋ ਟੋਕਰੇ ਕੂੜੇ ਦੇ ਹੀ ਹੋ ਗਏ, ਇੰਨਾ ਖਲਾਰਾ ਨਿਕਲਿਆ।
ਉਹ ਫਿਰ ਟਾਇਲਾਂ ਟੂਲਾਂ ਤੋੜੀਆਂ, ਇੱਦਾਂ ਨਿਕਲਣਾ ਹੈ।
ਉਹ ਫਿਰ ਟਾਇਲਾਂ ਜਿਹੜੀਆਂ ਟੁੱਟੀਆਂ ਉਹ ਵੀ ਸੁੱਟਣੀਆਂ ਪੈਣੀਆਂ, ਟੋਕਰੇ ਦੋ ਬਣ ਗਏ। ਸਾਰੇ ਕਹਿੰਦੇ ਸੀ ਉਹ ਉੱਥੇ ਸਾਫ਼ ਕਰੋ, ਉਹ ਨਾ ਦੋ ਦਿਨ ਹੋ ਗਏ ਸਾਨੂੰ ਸੀਮੈਂਟ ਪਾਉਂਦਿਆਂ ਨੂੰ, ਤੇ ਇਸ ਕਰਕੇ ਸਾਰੇ ਖਲਾਰਾ ਪਿਆ ਸੀ ਚੱਕਣ ਨੂੰ।
ਆ ਤਾਰ ਤੇ ਪਾ ਉਧਰ ਫੜ।
ਤੈਅ ਲਾ ਕੇ ਇਹਨੂੰ ਰੱਖ ਲਾ ਹੁਣ ਤੇ ਅੰਦਰ।
ਤੇ ਤੇ ਪਾ ਲਾ ਪਹਿਲਾਂ।
ਲਓ ਜੀ, ਸਰਾਣੇ ਦਾ ਰੂੰ ਪਿੰਜਣ ਲੱਗੇ। ਕੀ ਕਹਿੰਦੀ ਸੀ ਤੂੰ? ਆਉਂਦਾ ਤੈਨੂੰ ਪਿੰਜਣ?
ਮੈਨੂੰ ਨੀ, ਮੇਰੇ ਡੈਡੀ ਏਦਾਂ ਕਰ ਦਿੰਦੇ, ਇਹ ਸਾਰਾ ਨੂੰ ਖਿਲਾ ਲੈਣਾ। ਡੈਡੀ ਮੇਰੇ ਆਪ ਰਜਾਈਆਂ ਭਰ ਲੈਂਦੇ ਹੁੰਦੇ,
ਹੂੰ
ਉਹ ਨਾਲ ਡੰਡੇ ਨਾਲ ਫੇਰ ਲਾਣਾ ਹੁਣ ਤੂੰ।
ਆਪ ਰਜਾਈਆਂ ਭਰਨੀਆਂ, ਨਗੰਦਣੀਆਂ ਵੀ ਆਪ ਹੀ। ਐਦਾਂ ਡੈਡੀ ਨੇ ਨਾ ਇੱਧਰ ਕੱਲਾ ਕੱਲਾ ਇੱਦਾਂ, ਡੈਡੀ ਨੇ ਕਹਿਣਾ ਇੱਧਰ ਕਰੋ ਇੱਧਰ, ਸਾਨੂੰ ਕਹਿਣਾ ਇੱਦਾਂ ਦਾ ਕਰੋ, ਇੱਦਾਂ ਦਾ
ਲੈ ਲੈ ਬਾਜਾਂ ਮਾਰਦਾ ਉਹ
ਏਦਾਂ ਪਿੰਜ ਹੋ ਜੂ,
ਇੱਕ ਆਵਾਜ਼ ਮਾਰ
ਇੱਦਾਂ ਦਾ ਇੱਦਾਂ ਦਾ ਇੱਦਾਂ ਦਾ। ਡੈਡੀ ਨੇ ਕਹਿਣਾ ਰੂੰ ਨਾ ਇੱਧਰ ਕਰਕੇ ਨਾ ਰੱਖੀ ਜਾਓ, ਅਸੀਂ ਕਰੀਦਾ ਹੁੰਦਾ ਸੀ ਇੱਦਾਂ ਦਾ।
ਕਿ ਦਾਦੀ, ਕਿ ਦਾਦੋ, ਦਾਦੀ।
ਡੈਡੀ ਨੇ ਕਹਿਣਾ ਇੱਦਾਂ ਸਾਰਾ ਕੱਲਾ ਕੱਲਾ ਕਰ ਲਓ,
ਉੜੀ ਜਾਂਦਾ। ਇਹ ਤਾਂ ਵੜ ਜਾਣਾ ਤੇਰਾ ਬੈੱਡਾਂ ਥੱਲੇ।
ਉਹ ਫੜ, ਉਹ ਫੜ, ਉਹ ਫੜ।
ਇੱਦਾਂ ਇੱਦਾਂ ਕਰੀ ਜਾਓ।
ਲਓ ਜੀ, ਰੂੰ ਪਿੰਜ ਹੋ ਰਿਹਾ ਅੱਜ ਘਰ ਦੇ ਵਿੱਚ ਆਪਣੇ ਹੱਥਾਂ ਨਾਲ ਰੂੰ ਪਿੰਜਣ ਦੀ ਮਸ਼ੀਨ ਲੱਗ ਗਈ ਆ। ਦੇਖਦੇ ਆ ਸਹੀ ਪਿੰਜ ਹੁੰਦਾ ਕਿ ਨਹੀਂ ਪਿੰਜ ਹੁੰਦਾ। ਤੁਸੀਂ ਸਾਰਿਆਂ ਨੇ ਇੱਦਾਂ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਥੱਲੇ ਲਾਈਕ ਦਾ ਬਟਨ ਆ, ਲਾਈਕ ਵੀ ਕਰ ਦਿਆ ਕਰੋ ਬਲੌਗ ਨੂੰ ਤੇ ਕਮੈਂਟ ਵੀ ਕਰ ਦਿਓ ਜੀ।
ਜੇਕਰ
ਲਓ ਜੀ ਦੇਖੋ,
ਜੇਕਰ ਮੈਂ ਡੈ- ਡੈਡੀ ਨੇ ਫਿਰ ਸਾਡੇ ਮੰਜੇ ਬੁਣ ਕੇ ਜਾਇਆ ਕਰਨਾ ਹੀ ਰੰਗ ਨੂੰ।
ਤੇ ਮੰਜੇ ਵੀ ਅਸੀਂ ਕਰਨੇ ਆ, ਮੰਜੇ
ਇਹ ਰੂੰ ਕਾਹਦਾ ਬੜਾ ਚਿੱਟਾ ਹੈ।
ਮੰਜੇ ਵੀ ਬੁਣਨੇ ਆ ਇੱਕ ਦੋ
ਆ ਮੈਂ
ਮੰਜੇ ਵੀ ਆਪਾਂ ਬੁਣਨੇ ਆ ਜੀ। ਮੰਜੇ ਦਾ ਬਲੌਗ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਮੁੰਡਾ ਤਾਂ ਖੜਾ ਹੈ ਰੋਣ ਵਾਲਾ ਹੁੰਦਾ।
ਹਾਂ, ਮੰਜੇ ਤੇ ਬੁਣਨ ਦਾ ਫਾਇਦਾ ਹੀ ਨਹੀਂ, ਉਹ ਜਿਹੜੇ ਰੱਸੀ ਵਾਲੇ ਹੁੰਦਾ ਉਹ ਫਾਇਦਾ।
ਆਹੋ, ਉਹ ਫਿਰ ਗੇਟ ਬਣਨੇ ਸਭ ਤੋਂ।
ਆਪ ਦੇਖਾਂਗੇ ਟਰਾਈ ਕਰਕੇ।
ਮੈਨੂੰ ਆਉਂਦਾ ਉਦਾਂ, ਜਿਹੜੇ ਉਹ ਹੁੰਦੀ ਨਾ, ਉਹ ਭਰਨੀ ਹੁੰਦੀ ਆ, ਉਹ ਡੰਡਾ ਜਿਹਾ ਜਿਹੜਾ ਬਣਾਉਣਾ ਹੁੰਦਾ, ਉਹ ਨਹੀਂ ਬਣਾਉਣਾ ਆਉਂਦਾ। ਡੈਡੀ ਨੇ ਸਾਨੂੰ ਇੰਨਾ ਕਿਹਾ ਕਿ ਸਿੱਖ ਲੋ, ਸਿੱਖ ਲੋ।
ਡੰਡਾ ਆਉਂਦਾ ਤੁਹਾਨੂੰ ਬਣਾਉਣੇ?
ਉਹ ਬਈ ਇੱਕ ਬਣਾ ਕੇ ਉਹਦਾ ਥੋੜਾ ਜਿਹਾ ਔਰ ਜਿਹੜਾ ਦੂਆ ਪਾਈਆ ਲੰਬਾ ਗੱਬੇ ਜੀ ਜੀ
ਨਹੀਂ ਉਹ ਆਹੋ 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 ਆਹੋ, ਉਹ ਵਾਲਾ ਨਹੀਂ ਕਰਨਾ ਆਉਂਦਾ।
ਜੀ ਦਾ ਵੀ ਜੀ ਤੂੰ ਦੁਬਾਰਾ
ਉਹ ਪਾਉਣੀ ਮੈਨੂੰ ਬਾਕੀ ਤਾਂ ਪਤਾ, ਤਿੰਨ ਚੱਕੀ ਜਾਣੇ, ਤਿੰਨ ਨੱਪੀ ਜਾਣੀਆਂ।
ਤੇਰੀ ਮੰਮੀ ਬਣਾ ਲੈਂਦੀ ਆ।
ਮੰਮੀ ਕਿੱਥੋਂ, ਡੈਡੀ ਨੇ ਥੋੜਾ ਕਿਹਾ ਸਾਨੂੰ ਸਿੱਖ ਲੋ, ਸਿੱਖ ਲੋ, ਮੰਜੇ ਆਪਣੇ।
ਸਾਡੀ ਤਾਂ ਬੁੱਢਾ ਬਣਾ ਲੈਂਦੀ ਆ।
ਨਾਨੀ ਸਾਡੀ ਬਣਾ ਲੈਂਦੀ ਆ, ਪਰ ਉਹਦੀ ਸਾਡੇ ਨਾਲ ਉਹ ਹੈ ਨਹੀਂ ਗੀ ਗਿੱਟ ਮਿੱਟ ਹੈ ਨਹੀਂ ਗੀ।
ਆ ਬੋਟੀ ਇੱਕ ਦੇ ਦੇਣਾ।
ਨਾਨੀ ਤਾਂ ਬੰਦ ਹੀ ਨਹੀਂ ਇਹਦੀ।
ਉਹ ਸੋਹਣਾ ਬਣਾਉਂਦੀ ਉਹ। ਮੈਂ ਵੀ ਕੋਈ ਉਹ ਬਣਦਾ, ਪਰ ਹੁਣ ਉਹ ਸੁਹਾਗਾ ਉਹਦੇ ਬਣ ਬਣਦੇ
ਕਹਿ ਰਹੇ ਤਾਂ ਮੰਮੀ ਆਪਣੀ ਨੂੰ ਫਿਰ, ਮੰਮੀ ਆਪਣੀ ਕਹਿ ਰਹੇ ਤਾਂ ਫਿਰ
ਅੱਗੇ ਬਣਾ ਕੇ ਗਈ ਸੀ ਇੱਕ ਵਾਰੀ।
ਕਹਿ ਦੇ ਏਦਾਂ ਹੀ ਜੇ ਆਊਗੀ ਠੀਕ ਆ, ਨਾ ਸਹੀ
ਇੱਕ ਵਾਰੀ ਇੱਕ ਵਾਰੀ ਬਣਾ ਕੇ ਗਈ ਸੀ।
ਕਹਿ ਦੋ ਆਇਆ ਸੀ ਕਿ ਉਹਦਾ
ਉਹ ਉਹ ਕੋ ਬਹਿ ਹੁੰਦਾ।
ਨਾ ਮੈਂ ਉੱਥੇ ਹੀ ਕਰਨਾ ਆ, ਬੈਠੇ ਬੈਠੇ ਨੇ ਸਾਨੂੰ ਦੱਸਣਾ ਹੀ ਆ, ਏਦਾਂ ਕਰੀ ਜਾਓ, ਆਪਾਂ ਓਦਾਂ ਹੀ ਕਰੀ ਜਾਣਾ।
ਹਾਂ, ਉਹ ਹੁਣ ਤਾਂ ਇੱਕ ਥਾਂ ਬੈਠੀ ਰਹਿਣਾ ਆ, ਲੱਸੀ ਲਾਈ ਫੜਨੀ।
ਆਹੋ ਆਹੋ
ਲੱਸੀ ਆ ਮਤਲਬ, ਪਰ ਆਉਣਾ ਕਿੱਥੇ ਆਉਣਾ ਨਹੀਂ ਆਉਣਾ। ਜਾ ਕੇ ਲਿਆਉਣੀ ਪੈਣੀ, ਏਦਾਂ ਕਿੱਥੇ ਆਉਣਾ। ਗੱਡੀ ਲਾਉਣੀ ਪੈਣੀ।
ਆਹੋ।
ਆ ਜਾਊਗੀ ਫਿਰ।
ਆਊਗੀ ਪਰ ਆਊ।
ਲਓ ਜੀ, ਜਿਹੜੀ ਰੂੰ ਦੀ ਪੰਜਾਈ ਆ ਉਹ ਸਾਡੀ ਹੋ ਚੱਲੀ ਆ ਕੰਪਲੀਟ। ਕਿੰਨੀ ਕੁ ਹੋ ਗਈ ਕਾ
ਕਿੱਥੋਂ ਹੋ ਚੱਲੀ ਆ? ਆ ਪਿਆ ਹਲੇ, ਆ ਪਿਆ।
ਲਾਗੇ ਫੋਨ ਆ ਜਾਂਦਾ, ਸੁਣਦਾ ਨਹੀਂ ਕਿਸੇ
ਹੋਣੀ ਆ ਤੱਕ।
ਸੁਣਦਾ ਨਹੀਂ ਕਿਸੇ ਨੂੰ ਕਿਹੜਾ। ਹੈਲੋ, ਹਾਂ, ਪਾਣੀ ਆਉਂਦੀ ਹੈ ਪਾਸੇ।
ਲਓ ਜੀ, ਰੂੰ ਪਿੰਜ ਹੋ ਰਿਹਾ, ਆਪਾਂ ਰੂੰ ਨਾਲ ਪੰਜਾਉਣ ਲੱਗੇ ਆ। ਸੋ ਸਾਡਾ ਵੀ ਰੂੰ ਪੰਜਾਉਣਾ ਪਿਆ ਜੀ।
ਕਰਾਉਣ ਆ ਗਿਆ ਜੱਸੂ, ਕੰਮ ਕਰਾਉਣ ਆਈ ਨਾਲ ਦੇਖ ਔਰ
ਕਰਦੇ ਕਰਦੇ
ਆਹ ਏਦਾਂ ਕਿਹੜਾ ਕੰਮ ਹੁੰਦਾ ਤੇਰਾ ਹੈ?
ਆ ਪਿੰਜ ਹੁੰਦਾ, ਰੂੰ ਪਿੰਜ ਹੁੰਦਾ ਹੈ ਹੈਂ ਏਦਾਂ ਰੂੰ ਪਿੰਜੀ ਦਾ।
ਉਹਦੇ ਲਈ ਇੱਕ, ਇੱਕ ਸਰਾਣੇ ਦਾ ਰੂਮ ਕਿੰਨਾ
ਦੇਖੋ ਰਜਾਈ ਜਿੰਨਾ ਰੂੰ ਨਿਕਲਿਆ ਵਿੱਚੋਂ,
ਹੂੰ ਪਰਜਾਈ ਜਿੰਨਾ
ਜ਼ਿਆਦੇ ਸੀ ਰੂੰ ਵਿੱਚ ਤਾਂ। ਇਹ ਰੂੰ ਦਾ ਉਹ ਨਹੀਂ ਹੈਗਾ, ਦੂਜਾ ਰੂੰ ਹੈ,
ਇਹ ਸਰਾਣੇ ਵਾਲਾ
ਅਸਲੀ ਜਿਹੜਾ ਨਹੀਂ ਹੈਗਾ।
ਇਹ ਇੱਕ ਸਰਾਣੇ ਪੈ ਦੂ ਇੰਨੇ ਕੁ 'ਚ ਸਾਰਾ।
ਰੋਟੀ ਨਾਲ ਖੋਲਣਾ ਹੀ ਚਾਹੀਦਾ
ਦੋ ਸਰਾਣੇ ਭਰ ਜਾਣੇ ਇਹਨਾਂ ਮੈਨੂੰ ਲੱਗਦਾ।
ਉਹ ਵੀ ਉੱਦਾਂ ਹੀ ਪਿੰਜਦੀ ਜਿੱਦਾਂ ਤੁਸੀਂ ਪਿੰਜਦੇ ਸੀ ਤੇ ਇੱਧਰ ਰੂਮ ਪਿੰਜ ਹੋ ਰਿਹਾ ਹੈ ਜੀ।
ਦਾਦੀ ਜੀ ਮੈਨੂੰ ਏਦਾਂ ਲੈਂਦਾ ਸੀ, ਮੈਨੂੰ ਐਂ ਹੋਈ।
ਜੀ ਮੈਂ ਤਾਂ ਗਈ ਸੀ ਥੱਕ, ਤੇ ਹੁਣ ਇਹ ਰੂੰ ਭਰਨ ਦੇ ਸਰਾਣੇ 'ਚ ਆ ਸਾਰਾ ਹੀ ਰੂੰ ਪੈਣਾ ਇੱਕ ਸਰਾਣੇ 'ਚ ਸਾਰਾ ਹੀ ਆ ਵਾਲਾ, ਪਤਾ ਹੈ, ਸਾਰਾ ਹੀ ਪੈਣਾ ਇਹ ਸਰਾਣੇ 'ਚ ਰੂੰ।
ਸਾਰਾ ਇੱਕ ਦੇ ਤੇ ਕਿੰਨੇ ਬਣ ਜਾਣੇ ਇਹਦੇ ਸਾਨੂੰ?
ਐ ਲੈ ਤੁਸੀਂ ਕਹਿੰਦੇ ਕਿੰਨੇ ਬਣ ਜਾਣੇ। ਹੂੰ
ਇੱਕ ਜੀ ਪਾਉਣਾ ਸਾਰਾ ਇਹ।
ਤਾਂ ਹੋਰ ਇਕੱਠਾ ਹੋ ਜਾਣਾ ਇਹ।
ਹੂੰ
ਇਹ ਸਾਰਾ ਹੀ ਇੱਕ 'ਚ ਪੈਂਦਾ ਹੁੰਦਾ।
ਇਦਾਂ ਦਾ ਪ੍ਰੋਸੀਜਰ ਹੈ।
ਰਜਾਈ ਨੂੰ ਢੇਰ ਲੱਗਾ ਹੁੰਦਾ ਰੂੰ ਦਾ। ਰਜਾਈ ਦੇ ਜਿੱਥੇ ਜਿੱਥੇ ਆਪ ਦੇਖੀਦਾ ਨਾ ਰੂੰ ਪੈਂਦੇ, ਉਹ ਇੱਕ ਰਜਾਈ ਦਾ ਰੂੰ ਹੈ ਜਿਹੜਾ ਕਿੰਨੇ ਪਿਆ ਹੁੰਦਾ। ਹਮ।
ਰੂੰ ਪਿੰਜ ਕੇ ਜਿਹੜਾ ਸਰਾਣੇ 'ਚ ਫਿੱਟ ਕਰ ਦਿੱਤਾ ਆ। ਸਾਰਿਆਂ ਨੇ ਕਹਿੰਦੇ ਸਰਾਣੇ ਸਲਾਈਆਂ ਲਾ ਲਓ, ਕਿੱਦਾਂ ਉਧੜੇ ਪਏ ਆ। ਉਹਨਾਂ ਨੂੰ ਵੀ ਅੱਜ ਸੀ ਕੇ ਦਿਖਾ ਦਿੱਤੇ ਆ। ਸੀ ਹੋ ਗਿਆ ਜੀ, ਕਿੱਦਾਂ ਫੁੱਲ ਗਏ ਸਰਾਣੇ ਦੇਖੋ। ਘਰੇ ਰੂੰ ਪਿੰਜ ਲਿਆ ਅਸੀਂ, ਤੁਸੀਂ ਵੀ ਆਪਣੇ ਘਰ ਰੂੰ ਪਿੰਜ ਸਕਦੇ ਆ। ਜੱਛੂ, ਅੱਜ ਸਾਡੇ ਪ੍ਰਾਹੁਣੇ ਆਉਣ ਲੱਗੇ ਆ ਜੀ ਦੀਨਾਨਗਰ ਤੋਂ, ਤੇ ਅਸੀਂ ਚੁੱਲ੍ਹੇ ਦੀ ਲਪਾਈ ਕਰ ਰਹੇ ਸੀਗੇ ਤੇ ਉਹ ਪਹੁੰਚ ਗਏ ਸਾਡੇ ਲਾਗੇ। ਫਟਾਫਟ ਕਰ ਲਓ ਲਪਾਈ ਇਹਦੀ, ਪਹੁੰਚਣੇ ਵਾਲੇ ਹੀ ਆ। ਤੇ ਉਹ ਥੋੜ੍ਹਾ ਰਸਤਾ ਭੁੱਲ ਗਏ ਸੀਗੇ। ਆਪਾਂ ਡਿਸਟ੍ਰਿਕਟ ਹੁਸ਼ਿਆਰਪੁਰ ਕਿਹਾ ਸੀ, ਉਹ ਹੁਸ਼ਿਆਰਪੁਰ ਪਹੁੰਚ ਚੱਲੇ ਸੀਗੇ। ਪਿੰਡ ਨਹੀਂ ਪਤਾ ਸੀ ਉਹਨਾਂ ਨੂੰ, ਤੇ ਫਿਰ ਦੁਬਾਰਾ ਗੱਲ ਕੀਤੀ ਆ ਤੇ ਹੁਣ ਪਿੰਡ ਦੱਸਿਆ ਆ। ਤੇ ਤੁਸੀਂ ਬਣੇ ਰਹੋ ਜੀ ਬਲੌਗ ਨਾਲ, ਦੇਖਦੇ ਹਾਂ ਕੌਣ ਆ ਰਹੇ ਆ, ਸਾਨੂੰ ਵੀ ਨਹੀਂ ਪਤਾ ਹੈਗਾ।
ਲਓ ਜੀ, ਇੱਧਰ ਆ ਗਈ ਆ ਮੈਡਮ। ਦਾਦੂ ਨਾਲ ਗਈ ਸੀ ਤੇ ਪਾਪਾ ਤੋਂ ਪੈਸੇ ਲੈ ਗਏ ਸੀ, ਮੈਨੂੰ ਡਰਾਇੰਗ ਲਿਆ ਕੇ ਦੋ। ਦਾਦੂ ਨੂੰ ਦੁਪਹਿਰੇ ਦਿਨ ਤੇ ਲੈ ਗਈ।
ਦਾਦੂ ਕਹਿੰਦਾ ਮੈਂ ਆਪਣੇ ਪੈਸੇ ਖਰਚ ਲਏ ਹਾਂ।
ਹੈਂ?
ਦਾ ਦਾ- ਦਾਦੂ ਉਹਦੇ ਦੂਸਰੀ ਡਰਾਇੰਗ ਲਈ ਨੀ।
ਹਾਂ,
ਦਾਦੂ ਕਹਿੰਦਾ ਮੈਂ ਮੈਂ ਮੇਰੇ ਆਪੂ ਪੈਸੇ ਖਰਚਾ ਹੋ ਗਏ।
ਕਿੱਦਾਂ ਹਚਾਓਗੇ?
ਆਪੂ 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 ਜਿੱਦਾਂ ਦੀ ਡਰਾਇੰਗ ਲਾ ਕੇ ਦਿੱਤੀ, ਦੇਖ ਲਓ।
ਹਾਂ,
ਦੇਖ ਲਓ ਕਿੰਨੇ ਪੇਜ ਆ ਵਿੱਚ। ਆਹ ਦੇਖੋ।
ਅੱਛਾ, ਮੋਟੀ ਡਰਾਇੰਗ ਲੈ ਦਿੱਤੀ।
ਮੋਟੀ ਆ, ਦੇਖੋ ਫੜ ਕੇ।
ਆਹੋ, ਪਤਾ ਮੈਨੂੰ।
ਫੜ ਕੇ ਤਾਂ ਦੇਖੋ।
ਇਹਦਾ ਕੀ ਫੜਨਾ, ਦੀਦਾ ਹੀ ਆ ਪੇਜ।
ਆ ਦੇ।
ਤੇ ਫੇਰ ਤੂੰ ਇਹ ਤੇ ਕੀ ਕਰਨਾ ਹੁਣ?
ਆ ਦੇਖ ਲਓ।
ਚੱਲ ਚੱਲ, ਇਹ ਸਾਨੂੰ ਨੀ ਚੰਗੇ ਲੱਗਦੇ ਡਰਾਇੰਗਾਂ ਇਹ। ਮੰਮੀ ਉੱਧਰ ਲੱਗੇ ਆ ਫੋਨ ਤੇ ਗੱਲਾਂ ਮਾਰਨ, ਤੇ ਖਲਾਰਾ ਬਹੁਤ ਜ਼ਿਆਦਾ ਪਿਆ ਸੀ ਕੱਪੜਿਆਂ ਦਾ, ਤੇ ਕੱਪੜੇ ਕੁੱਪੜੇ ਧੋ ਕੇ ਵਿਹਲੇ ਹੋਏ। ਇੱਧਰ ਜਸਲੀਨ ਬੈਠੀ ਆ, ਅੱਧੇ ਕੱਪੜੇ ਆ ਪਏ, ਅੱਧੇ ਕੋਠੇ ਤੇ। ਆ ਜਾ ਫੇਰ, ਆ ਜਾਓ। ਚਾਦਰ, ਇੱਕ ਚਾਦਰ ਆ, ਦੋ ਚਾਦਰ ਪਈ, ਠੀਕ ਆ, ਆ ਤਿੰਨ ਚਾਦਰ ਆ, ਚਾਰ ਚਾਦਰ ਉਧਰ ਪਈਆਂ, ਉਧਰ ਚਾਦਰਾਂ, ਸਾਰੀਆਂ ਚਾਦਰਾਂ ਧੋਣ ਵਾਲੀਆਂ, ਸਾਰੀਆਂ ਚਾਦਰਾਂ ਧੋਤੀਆਂ। ਤੇ ਹੁਣ ਆਪਾਂ ਕਰਾਂਗੇ ਜੀ ਕੰਮ ਸ਼ੁਰੂ। ਥੋੜੀ ਥੋੜੀ ਹਰਿਆਲੀ ਲਾਉਣੀ ਸਟਾਰਟ ਕੀਤੀ ਆ ਹੁਣ, ਸਾਫ਼ ਸ਼ਾਇਦ ਹੋ ਜਾਵੇ ਉੱਥੋਂ। ਸਟਾਰਟ ਕੀਤਾ ਕੰਮ ਕਿ ਰੋਜ਼ ਦੀ ਰੋਜ਼ ਜੇ ਲਾਉਂਗੀ ਤਾਂ ਸ਼ਾਇਦ ਸਾਫ਼ ਹੋ ਹੀ ਜਾਵੇ ਉੱਥੋਂ। ਰੋਜ਼ ਰੋਜ਼ ਲਾਉਣੀ ਪਰ ਇੰਨਾ ਸਾਫ਼ ਨਹੀਂ ਹੁੰਦਾ, ਮੈਨੂੰ ਲੱਗਦਾ ਉੱਥੇ ਰੰਗ ਕਰਨਾ ਪੈਣਾ। ਤੇ ਆਹ ਬਾਲਟੀਆਂ ਅਸੀਂ ਭਰ ਕੇ ਤਾਂ ਰੱਖੀ ਦੀਆਂ, ਕੋਈ ਪਾਣੀ ਦੀ ਲੋੜ ਪੈਂਦੀ ਰਹਿੰਦੀ ਆ। ਤੇ ਮਸ਼ੀਨ ਦੇ ਉੱਪਰ ਦੇਣਾ ਹੈ ਜੀ ਕਵਰ, ਉਹਦਾ ਉੱਪਰ ਕਵਰ ਆ। ਉੱਪਰ ਕੱਪੜੇ ਵੀ ਲਾ ਕੇ ਲੈ ਕੇ ਆਉਣੇ ਆ। ਹੁਣ ਕੱਪੜੇ ਲਾਉਣ ਜਾਂਦੇ ਆ ਉੱਪਰ ਕੋਠੇ ਤੇ। ਤੁਹਾਨੂੰ ਅੱਜ ਦਿਖਾਉਂਦੇ ਆ ਆਪਣਾ ਕੋਠਾ, ਸਾਡਾ ਕੋਠਾ। ਕੋਠੇ ਦੇ ਉੱਪਰ ਹੋਊਗਾ ਜੀ ਬਾਲਣ ਹੀ ਬਾਲਣ ਤੇ ਕੱਪੜੇ ਹੀ ਕੱਪੜੇ ਹੋਊਗੇ। ਮੰਮੀ ਆ ਜਾ, ਕੱਪੜੇ ਲਾਉਣ ਚੱਲੀਏ ਕੋਠੇ ਤੋਂ। ਇਹ ਹਾਂ, ਮੰਮੀ ਦੇ ਮਗਰ ਚੱਲ ਗਈ ਰਸੋਈ 'ਚ। ਲੈ ਕੋਠੇ ਤੋਂ ਕੱਪੜੇ ਲਾਉਣ, ਧੁੱਪ ਬਹੁਤ ਜ਼ਿਆਦਾ ਆ। ਆ ਜਾ ਉੱਪਰ।
ਏਦਾਂ ਕੌਣ ਕੌਣ ਕੱਪੜੇ ਪਾਉਂਦਾ ਹੁੰਦਾ ਕੋਠੇ ਤੇ? ਕੁਛ ਕੁ ਕੁਛ ਕੁ ਬਾਲਣ ਉੱਪਰ, ਕੁਛ ਕੁ ਕੁਰਸੀਆਂ ਉੱਤੇ। ਕੱਪੜੇ ਸਾਡੇ ਬਹੁਤ ਆਉਣ ਵਾਲੇ ਹਜੇ।
ਟੱਬ ਉੱਤੇ, ਕੋਈ ਟੱਬਾਂ ਉੱਤੇ।
ਹੈਂ? ਕੋਈ ਟੱਬਾ ਇੱਥੇ ਰਿਓ, ਇੱਥੇ ਰਿਓ।
ਲਓ ਜੀ, ਕੱਪੜੇ ਲਾਹ ਕੇ ਲੈਣ ਦੇ ਥੱਲੇ ਥੱਲੇ ਸਿੱਟ ਲਏ ਕੱਪੜੇ। ਆਹ ਚੁੱਲ੍ਹੇ ਆ ਜੀ, ਜੇ ਤਾਂ ਆਪਾਂ ਇੱਦਾਂ ਰੱਖਣੇ ਆ ਸਫਾਈ ਦੇ ਵਿੱਚ ਇਹਨਾਂ ਨੂੰ ਇੱਦਾਂ, ਤੇ ਫਿਰ ਆਪਾਂ ਇਹਨਾਂ ਦਾ ਕੰਮ ਨਹੀਂ ਕਰ ਸਕਦੇ। ਬਾਕੀ ਸਿਰਫ ਇੱਦਾਂ ਸਫਾਈ ਰੱਖਣੀ ਆ ਚੁੱਲ੍ਹਿਆਂ ਦੀ, ਤੇ ਚੁੱਲ੍ਹਿਆਂ 'ਤੇ ਕੰਮ ਨਹੀਂ ਕਰ ਹੋਣਾ। ਇਸ ਦੇਖਣ ਨੂੰ ਹੀ ਸਾਫ਼ ਸੁਥਰੇ ਲੱਗਣੇ ਤੁਹਾਨੂੰ, ਜੇ ਕੰਮ ਕਰਨਾ ਨਾ ਤਾਂ ਕਾਲੇ ਹੋਣੇ ਹੀ ਆ। ਠੀਕ ਆ ਜੀ, ਚੁੱਲ੍ਹੇ ਉਹੀ ਸਾਫ਼ ਹੁੰਦੇ ਜਿਹੜੇ
ਨਾ ਬਲਦੇ ਹੁਣ।
ਜਿੱਥੇ ਜਿੱਥੇ ਕੰਮ ਹੀ ਨਹੀਂ ਕਰਨਾ, ਉਹ ਸੋਹਣੇ ਲੱਗਣੇ ਦੇਖਣ ਨੂੰ।
ਹੁਣ ਦੇਖਿਓ, ਹੁਣ ਸਾਹੀ ਆ। ਹੁਣ ਦੁਪਹਿਰੇ ਮਿੱਟੀ ਲਾਈ, ਸਵੇਰੇ ਕੰਮ ਕਰਦੇ ਦੁਪਹਿਰੇ ਮਿੱਟੀ ਲਾਈ, ਸ਼ਾਮ ਨੂੰ ਜਦੋਂ ਕੰਮ ਕਰਨਾ ਫੇਰ ਕਾਲੇ ਹੋ ਜਾਣੇ। ਦੁੱਧ ਵੀ ਅਸੀਂ ਇੱਥੇ ਗਰਮ ਕਰੀਦਾ, ਰੋਟੀ ਇੱਥੇ ਬਣਾਈ ਦੀ, ਦਾਲ ਇੱਥੇ ਬਣਾਈ ਦੀ, ਹੋਰ ਪਾਣੀ ਗਰਮ ਕਰਨਾ ਹੋਵੇ ਇੱਥੇ ਕਰੀ। ਸਾਰੇ ਕੰਮ ਤਾਂ ਸਾਡੇ ਚੁੱਲ੍ਹੇ ਤੇ ਆ, ਗੈਸ ਤੇ ਕੋਈ ਕੰਮ ਨਹੀਂ ਸਾਡਾ।
ਬਾਕੀ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਜਿਹੜਾ ਫੇਕ I D ਤੋਂ ਕਮੈਂਟ ਕਰਦਾ ਆ, ਸਾਨੂੰ ਉਹਨਾਂ ਦੀ ਕਿਸੇ ਦੀ ਕੋਈ ਪਰਵਾਹ ਨਹੀਂ। ਉਹ ਜੀ, ਆਹ ਸਾਡੇ ਦਰਵਾਜ਼ੇ ਦੀ ਪੋਜੀਸ਼ਨ ਆ, ਤੇ ਤੁਸੀਂ ਇੱਦਾਂ ਹੀ ਬਣੇ ਰਹੋ ਬਲੌਗ ਨਾਲ, ਦੇਖਿਓ ਜੀ ਕਿੱਦਾਂ ਲੁੱਕ ਕੱਢਦੇ ਆ ਆਪਾਂ। ਇਹਨੂੰ ਆਪਾਂ ਹੁਣ ਕਰ ਦੇਣਾ ਰੰਗ, ਐਨ ਚਮਕਾ ਦੇਣਾ ਫੜ ਕੇ। ਠੀਕ ਹੈ ਜੀ, ਇਹ ਹੁਣ ਤੁਹਾਨੂੰ ਆਪਾਂ ਇਹਨੂੰ ਵੀ ਇੱਕੋ ਕਰਦੀ ਰੰਗ,
ਹੋਰ
ਇੱਕੋ ਹੀ ਕਰ ਦਿੰਦੇ। ਹੁਣ ਕਿੱਥੋਂ ਲੈ ਕੇ ਆਉਣਾ?
ਲੋ ਜੀ, ਕੋਲੀ 'ਚ ਰੰਗ ਪਾ ਲਿਆ। ਰੰਗ ਕੋਲੀ 'ਚ ਪਾਈਦਾ ਹੁੰਦਾ ਹੈਂ?
ਚੱਲ ਚੜਦਾ ਹੀ।
ਆਹ ਦੇਖੋ, ਮੈਂ ਮੂੰਹ ਤੇ ਕੀ ਲਾਇਆ। ਸਾਨੂੰ ਫੰਕਸ਼ਨ ਆ ਆ ਗਿਆ ਤੇ ਇਸ ਕਰਕੇ ਮੈਂ ਕਿਹਾ ਮੂੰਹ ਚਿੱਟਾ ਕਰ ਲਵਾਂ। ਹੈਂ, ਤੁਸੀਂ ਨਹੀਂ ਕਰਨਾ ਮੂੰਹ ਚਿੱਟਾ? ਇਹਨਾਂ ਨੇ ਪਤਾ ਕੀ ਕਹਿਣਾ, ਮੇਰਾ ਤਾਂ ਪਹਿਲਾਂ ਹੀ ਚਿੱਟਾ। ਇਹਨਾਂ ਦਾ ਮੈਨੂੰ ਪਤਾ ਹੁੰਦਾ ਕੀ ਕਹਿਣਾ। ਸਟਾਰਟ ਹੋ ਗਿਆ ਆ। ਰੰਗ ਦੇ ਪਾਇਆ ਕੋਲੀ। ਚਾਹ ਨਹੀਂ ਪੀਤੀ ਨਾ ਆਪਾਂ, ਹਨਾ?
ਹਮ, ਅੱਜ ਸਾਡੇ ਆਏ ਗੈਸਟ।
ਹਾਂ, ਸਾਡੇ ਪ੍ਰਾਹੁਣੇ ਆ। ਉਹ ਕਹਿੰਦੇ ਸਾਡੇ ਤੁਹਾਡੇ ਘਰ ਦਾ ਪਾਣੀ ਬੜਾ ਟੇਸਟੀ ਆ।
ਹਾਂ,
ਜੇ ਕਿਸੇ ਨੇ ਸਾਡੇ ਘਰ ਦਾ ਪਾਣੀ ਟੇਸਟ ਕਰਨਾ ਤਾਂ ਕਰ ਸਕਦੇ ਹੋ। ਪਾਣੀ ਦਾ ਟੇਸਟ ਵੀ ਅਲੱਗ-ਅਲੱਗ ਹੁੰਦਾ ਨਾ, ਦੇਖ ਲਓ। ਹੁਣ ਜਦੋਂ ਆਪਾਂ ਮੰਮੀ ਹੁਣਾਂ ਦੇ ਜਾਈਦਾ, ਉਹ ਪਾਣੀ ਦਾ ਕਿੱਦਾਂ ਦਾ ਮੈਨੂੰ ਨੀ ਸਵਾਦ ਲੱਗਦਾ। ਉਹ ਮੋਟਰ ਦਾ ਪਾਣੀ ਆ, ਸਾਡਾ ਟੂਟੀ ਦਾ ਪਾਣੀ ਹੁੰਦਾ।
ਗੁਲਾਬ ਜੀ ਨੇ ਦਿਲ ਮੰਗਿਆ। ਇਹਦੇ ਵਿੱਚ ਮੈਂ ਉਹ ਲਾਇਆ ਸੀ ਤੇ ਉੱਧਰ ਪਿਆ ਸੀ ਉਹ ਰੰਗ। ਤੇ ਤੁਹਾਡੇ ਮੂੰਹ ਤੇ ਰੰਗ ਕੀਤਾ ਜਾਵੇ ਫੇਰ, ਜੇ ਭੁਲੇਖੇ ਨਾਲ ਕਿਸੇ ਨੇ ਰੰਗ ਕਰ ਲਿਆ ਮੂੰਹ ਨੂੰ ਫੇਰ ਨਾ ਫਿਰ ਲੱਥਣਾ ਵੀ ਨਹੀਂ ਰੰਗ।
ਪਤਾ ਰੰਗ
ਹੈ ਤਾਂ ਦੇਖਣਾ ਕਿੰਨਾ ਆਸਾਨ ਲੱਗਦਾ ਕਿ ਰੰਗ ਕਰਨਾ ਬੜਾ ਸੌਖਾ, ਜਦੋਂ ਕਰੋ ਉਦੋਂ ਬੁਰਸ਼ ਕਿੱਦਾਂ ਲੱਗਦਾ, ਫਿਰਦਾ ਹੀ ਨਹੀਂ ਹਨਾ।
ਲੱਗ ਗਿਆ ਪਤਾ ਹੁਣ।
ਕੀ ਲੱਗ ਗਿਆ ਪਤਾ?
ਗੱਲਾਂ ਕਰਨੀਆਂ ਸੌਖੀਆਂ, ਕੰਮ ਕਰਨੇ ਔਖੇ ਆ।
ਹੂੰ ਮੈਂ ਵੀ ਕਹਿ ਸਕਦੀ ਹਾਂ ਤੁਹਾਨੂੰ। ਉੱਪਰੋਂ ਤਾਂ ਫੇਰ ਵੀ ਸਾਫ਼ ਸੀ, ਥੱਲਿਓਂ ਕਰੋ।
ਬੁਰਸ਼ ਸਾਡਾ ਥੋੜਾ ਖਰਾਬ ਜਿਹਾ।
ਤਿੰਨ ਪੌੜੇ ਰਹਿੰਦੇ ਹੱਲੇ ਥੱਲੇ।
ਇਹ ਚਾਹ ਪਾ ਸੰਘਣਾ ਜਿਹਾ ਲੱਗਦਾ ਮੈਨੂੰ, ਤਾਂ ਨਹੀਂ ਕਰਨ ਦਿਆ ਕੁਛ ਇਹਨੂੰ ਸਿੱਟਣਾ।
ਓ ਜੀ ਰੰਗ ਹੋ ਗਿਆ ਚੱਜ ਨਾਲ। ਇਹ ਏਦਾਂ ਰੰਗ ਕਰਨਾ ਵਧੀਆ ਸੀ, ਤੁਸੀਂ ਤਾਂ ਐਵੇਂ ਉਹ ਇੰਨਾ ਕਰੀ ਗਏ। ਆਹ ਕਿੰਨਾ ਵਧੀਆ ਲੱਗਦਾ ਹੁਣ। ਉਹ ਲਾਈਨਾਂ ਤੇ ਵੀ ਮਾਰ ਦੇਣਾ ਸੀ ਇਹ ਹੀ।
ਇਹ
ਹਾਂ ਸ਼ੈਂਕ ਦੇ ਛਿੱਟੇ ਪਾਤੇ। ਜਿੰਨਾ ਮੈਂ ਸ਼ੈਂਕ ਨੂੰ ਕਹਾਂ ਨਾ ਸਾਫ਼ ਰੱਖਣਾ ਆ, ਉਨਾ ਹੀ ਇਹ ਖਰਾਬ ਕਰ ਦੇ। ਕੀ ਆ ਹੁਣ ਲੱਥਣਾ ਉਹ ਰੰਗ ਉੱਤੋਂ? ਲੈ ਆਹ ਕੰਮ ਹੁੰਦਾ ਸਾਡੇ ਘਰੇ, ਕੀ ਸਫਾਈਆਂ ਬੰਦਾ ਕਰ ਲਵੇ। ਹੁਣ ਬੋਲਣਾ ਨਹੀਂ ਕੁਛ। ਹੁਣ ਲੱਥ ਜੂ ਰੰਗ ਇਹ। ਉਹ ਬਈ ਮਿੱਤਰੋ ਇੱਕ ਦਰਵਾਜ਼ਾ ਹੋ ਗਿਆ ਆ। ਦੇਖੋ ਆ ਸਾਡਾ ਬਾਥਰੂਮ ਤੁਸੀਂ ਦੇਖ ਹੀ ਲਿਆ ਸੀ। ਆਪਾਂ ਜਿਹੜੀਆਂ ਟੈਲਾਂ ਲਾ ਕੇ ਤੇ ਇੱਥੇ ਪਾ ਲਿਆ ਜੀ ਫਰਸ਼, ਹੁਣ ਬੜਾ ਵਧੀਆ ਲੱਗਦਾ। ਤੇ ਆਹ ਸਾਡਾ ਬੂਹਾ ਆ। ਆਹ ਸਾਰੀ ਸ਼ੈਂਕ ਖਰਾਬ ਕਰਤੀ ਇਸ ਬੰਦੇ ਨੇ। ਜਿਹੜੇ ਜਿਹੜੇ ਜਨਾਨਾਂ ਨੂੰ ਗੁੱਸਾ ਚੜਦਾ ਹੁੰਦਾ ਏਦਾਂ, ਮੈਨੂੰ ਤਾਂ ਬਹੁਤ ਜ਼ਿਆਦਾ ਚੜਿਆ, ਬਹੁਤ ਜ਼ਿਆਦਾ। ਦਿਲ ਕਰਦਾ ਹੁਣੇ ਭੰਨ ਦੇਵਾਂ ਫੜ ਕੇ, ਬਟ ਕੁਛ ਕਰ ਨਹੀਂ ਸਕਦੀ। ਬੂਹਾ ਬੜਾ ਸੋਹਣਾ ਹੋ ਗਿਆ, ਹੁਣ ਉਹ ਬੂਹਾ ਰਹਿ ਗਿਆ ਕਰਨ ਵਾਲਾ, ਉਹਦੀ ਇੱਦਾਂ ਹੀ ਲੁੱਕ ਆ ਦੇਖੋ। ਇੱਥੇ ਬਾਥਰੂਮ ਤੋਂ ਨਾ ਛਿੱਟੇ ਪਾਓ, ਹੁਣ ਹੌਲੀ ਹੌਲੀ ਕਰ ਲਓ। ਉਹ ਜੀ ਹੁਣ ਕੁੰਡੇ ਦੀ ਵਾਰੀ ਆ ਗਈ। ਬਾਕੀ ਸਾਰਾ ਦਰਵਾਜ਼ਾ ਹੋ ਗਿਆ, ਕੁੰਡਾ ਰਹਿ ਗਿਆ ਸੀ, ਉਹ ਵੀ ਹੋ ਜਾਣਾ ਹੁਣ। ਮੰਮੀ ਮੰਮੀ ਵਧੀਆ ਚੱਲੇ ਆ, ਪਲਾਜੋ ਸੂਟ ਪਾ ਕੇ। ਬਸ
ਤੇਰੇ ਮੂਹਰੇ ਕੁਛ ਰੱਖ, ਰੰਗ ਲਾ ਜਾਣਾ ਇਹ ਸਾਰਾ ਹੀ।
ਚੱਲ ਅੰਦਰ ਰੋੜਾ ਰੱਖ ਦਿੱਤਾ। ਮੇਰੇ ਮੂੰਹ ਦਾ ਹਾਲ ਦੇਖੋ ਕੀ ਹੋ ਗਿਆ।
ਰੰਗ ਨਾ ਕਰਨ ਦੇ ਕਰਕੇ ਜੁਗਾੜ ਪੈ ਗਿਆ।
ਹਾਂ ਮੇਰਾ ਮੂੰਹ ਇੱਦਾਂ ਦਾ, ਮੈਨੂੰ ਤਾਂ ਕੈਮਰਾ ਵੀ ਨਹੀਂ ਫੜਨਾ ਹੁੰਦਾ ਇੱਦਾਂ। ਦੇਖ ਲਓ ਜੀ ਇੱਧਰ ਇਹ ਸੁੱਕਣਾ ਸੀ ਤੇ ਇਹ ਸਾਰਾ ਗਰਮੀ ਨਾਲ ਖਰਾਬ ਹੋਈ ਜਾਂਦਾ। ਹੁਣ ਮੈਂ ਅੰਦਰ ਚੱਲੀ ਆ ਤੇ ਇਹਨੂੰ ਜਾ ਕੇ ਹਵਾ 'ਚ ਸੁਕਾਉਂਦੇ ਆ। ਦਰਵਾਜ਼ਾ ਚਮਕ ਗਿਆ, ਚਮਕ ਗਿਆ, ਚਮਕ।
ਸਫਾਈ ਵੀ ਸਾਰੀ ਸਾਡੇ ਹੋ ਗਈ ਆ ਜੀ। ਚੁੱਲ੍ਹਿਆਂ ਨੂੰ ਮੱਟੀ ਵੀ ਲੱਗ ਗਈ ਆ। ਹੁਣ ਮੈਂ ਚੱਲੀ ਅੰਦਰ ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈ ਤੇ ਮੈਨੂੰ ਪਸੀਨਾ ਚੋ ਚੋ ਕੇ ਸਾਰਾ ਫੇਸ਼ੀਅਲ ਖਰਾਬ ਹੋ ਗਿਆ ਫੇਸ਼ੀਅਲ। ਪੜ੍ਹਾਈਆਂ ਹੋ ਰਹੀਆਂ, ਪੜ੍ਹਾਈਆਂ ਦੇਖ ਲਓ, ਝੰਡਾ ਹੀ ਬਣਾਉਂਦੀ ਰਹਿੰਦੀ ਆ ਰੋਜ਼ ਝੰਡੇ, ਰੋਜ਼ ਝੰਡੇ। ਝੰਡੇ ਗੰਢ ਹੋ ਜਾਣੇ ਤੇਰੇ ਇੱਕ ਦਿਨ, ਤੇਰੇ ਪੇ ਨੇ ਤੇਰੇ ਝੰਡੇ ਕੱਢ ਦੇਣੇ ਇੱਕ ਦਿਨ। ਹਟਦੀ ਨੀ ਹਾਏ ਇੱਕ ਚੀਜ਼ ਹੀ। ਬਸ ਜਦੋਂ ਦਾ ਲੰਘਿਆ ਨਾ ਝੰਡਿਆਂ ਵਾਲਾ ਦਿਨ, ਉਹਦੀ ਲੱਗੀ ਆ ਬਸ ਏਦਾਂ ਹੀ।
ਝੰਡਾ ਹੀ ਬਣਾਉਣਾ।
ਦੇਖ ਕੇ ਆਉਂਦੀ ਆ ਰੰਗ ਕਿਹੜੇ ਕੀਤੇ ਆ। ਆਪ ਬਾਹਰ ਚੱਲ। ਲਓ ਵੀ ਮਿੱਤਰੋ, ਦਰਵਾਜ਼ਾ ਇਹ ਵੀ ਰੰਗ ਹੋ ਗਿਆ, ਆ ਵੀ ਹੋ ਗਿਆ। ਲਓ ਜੀ, ਸਾਡੇ ਦੋਨੇ ਦਰਵਾਜ਼ੇ ਹੋ ਗਏ ਬਾਥਰੂਮਾਂ ਦੇ। ਹੁਣ ਦੱਸੋ ਬਾਥਰੂਮ ਕਿੱਦਾਂ ਲੱਗਦੇ? ਵਧੀਆ। ਹੂੰ ਟੌਰ ਬਣ ਗਏ ਟੌਰ। ਲਓ ਜੀ ਦਰਵਾਜ਼ੇ ਦੇਖੋ, ਦਰਵਾਜ਼ਿਆਂ ਦੀ ਬਣ ਗਈ ਹੈ ਟੌਰ। ਆਹਾ ਕਿਆ ਬਾਤਾਂ। ਆਹ ਹੈ ਜੀ ਸਾਡੇ ਬਾਥਰੂਮ ਦੋ, ਇੱਕ ਇੱਧਰ ਬਾਥਰੂਮ, ਇੱਕ ਇੱਧਰ ਬਾਥਰੂਮ। ਗੱਭੇ ਹੈਗਾ ਸ਼ੈਂਕ ਤੇ ਗੱਭੇ ਲੱਗਾ ਸ਼ੀਸ਼ਾ ਤੇ ਗੱਭੇ ਕਰੋ ਬੁਰਸ਼ ਤੇ ਸਾਈਡਾਂ ਤੇ ਹੈਗੇ ਜੀ ਦੋ ਬੂਹੇ, ਇੱਧਰਲੀ ਲੈਟਰਿੰਗ ਤੇ ਇੱਧਰਲਾ ਨਹਾਉਣ ਵਾਲਾ ਬਾਥਰੂਮ। ਗੱਲਬਾਤ ਬਣਾ ਹੀ ਦਿੱਤੀ ਫੇ ਮੁੰਡਿਆ। ਓ ਮੁੰਡਿਆ, ਕਿੰਨੀ ਦਿਹਾੜੀ ਚਾਹੀਦੀ ਆ? ਕਿੰਨੀ ਦਿਹਾੜੀ ਚਾਹੀਦੀ?